ਸੂਬੇ ਭਰ ਵਿੱਚ ਆਏ ਹੜ੍ਹਾਂ ਨਾਲ ਜਿੱਥੇ ਲੋਕਾਂ ਦੇ ਮਕਾਨ ਅਤੇ ਦੁਕਾਨਾਂ ਸਣੇ ਫਸਲਾਂ ਦੇ ਨਾਲ-ਨਾਲ ਪਸ਼ੂਆਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲਿਆ। ਉੱਥੇ ਹੀ ਜੇ ਗੱਲ ਕਰੀਏ ਤਾਂ ਲੋਕਾਂ ਨੂੰ ਜਿਉਣ ਲਈ ਪੀਣ ਵਾਲੇ ਪਾਣੀ ਦੀ ਲੋੜ ਹੁੰਦੀ ਹੈ ਅਤੇ ਹਲਕਾ ਭੋਆ ਦੇ ਪਿੰਡ ਪੰਮਾ ਦੇ ਲੋਕਾਂ ਵੱਲੋਂ ਪੀਣ ਵਾਲਾ ਪਾਣੀ ਮੁੱਲ ਲੈ ਕੇ ਪੀਣਾ ਪੈ ਰਿਹਾ ਹੈ। ਇਸ ਮੌਕੇ ਪਿੰਡ ਦੇ ਲੋਕਾਂ ਨੇ ਪੱਤਰਕਾਰਾਂ ਨਾਲ 5 ਵਜੇ ਦੇ ਕਰੀਬ ਗੱਲਬਾਤ ਕਰਦਿਆਂ ਕਿਹਾ ਕਿ ਹੜ੍ਹਾਂ ਨਾਲ ਸਭ ਨਾਲੋਂ ਜ਼ਿਆਦਾ ਨੁਕਸਾਨ ਉਹਨਾਂ ਦੇ ਪਿੰਡ ਵਿਖੇ ਹੋਇਆ ਹੈ ਅਤੇ ਇਸ ਦੇ ਨਾਲ ਹੀ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਸੁਵਿਧਾ ਨਹੀਂ ਮਿਲ ਰਹੀ, ਜਿਸ ਦੇ ਚਲਦਿਆਂ ਉਹਨਾਂ ਨੂੰ ਰੋਜ਼ਾਨਾ 100 ਤੋਂ 150 ਰੁਪਏ ਤੱਕ ਖਰਚ ਕੇ ਪੀਣ ਵਾਲਾ ਪਾਣੀ ਮੰਗਵਾਉਣਾ ਪੈਂਦਾ ਹੈ। ਇਸ ਦੇ ਚਲਦਿਆਂ ਉਹਨਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਸਾਰੀ ਪਾਰਟੀਆਂ ਦੇ ਲੀਡਰ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਪਹੁੰਚ ਤਾਂ ਰਹੇ ਹਨ, ਪਰ ਲੀਡਰ ਸੜਕਾਂ ਤੇ ਹੀ ਖੜ੍ਹੇ ਹੋ ਕੇ ਚਲੇ ਜਾਂਦੇ ਹਨ, ਜਦਕਿ ਗਲੀਆਂ ਵਿੱਚ ਨਹੀਂ ਆ ਰਹੇ। ਉਹਨਾਂ ਕਿਹਾ ਕਿ ਉਹਨਾਂ ਦੇ ਪਿੰਡ ਵਿੱਚ ਗੰਦਗੀ ਨਾਲ ਮੱਖੀ ਅਤੇ ਮੱਛਰਾਂ ਦੀ ਭਰਮਾਰ ਹੋ ਗਈ ਹੈ, ਜਿਸ ਦੇ ਚਲਦਿਆਂ ਡੇਂਗੂ ਅਤੇ ਮਲੇਰੀਆ ਵਰਗੀਆਂ ਜਾਨਲੇਵਾ ਬਿਮਾਰੀਆਂ ਫੈਲ ਸਕਦੀਆਂ ਹਨ, ਪਰ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਲੀਡਰ ਇਸ ਪਾਸੇ ਧਿਆਨ ਨਹੀਂ ਦੇ ਰਿਹਾ, ਜਿਸ ਦੇ ਚਲਦਿਆਂ ਉਹਨਾਂ ਮੰਗ ਕਰਦਿਆਂ ਕਿਹਾ ਕਿ ਸਰਕਾਰ ਅਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਲੋਕਾਂ ਦੀ ਮੁੱਢਲੀ ਜ਼ਰੂਰਤ ਪੀਣ ਵਾਲਾ ਪਾਣੀ ਹੈ ਅਤੇ ਉਹਨਾਂ ਦੇ ਪਿੰਡ ਦੇ ਬੋਰ ਅਤੇ ਖੂਹਾਂ ਵਿੱਚ ਹੜ੍ਹਾਂ ਦੇ ਪਾਣੀ ਨਾਲ ਪੀਣ ਵਾਲਾ ਪਾਣੀ ਗੰਦਾ ਆ ਰਿਹਾ ਹੈ, ਜਿਹਦੇ ਚਲਦਿਆਂ ਉਹਨਾਂ ਨੂੰ ਮਜਬੂਰੀ ਨਾਲ ਪੀਣ ਵਾਲਾ ਪਾਣੀ ਬਾਹਰੋਂ ਮੰਗਵਾਉਣਾ ਪੈ ਰਿਹਾ ਹੈ ਅਤੇ ਪੀਣ ਵਾਲਾ ਪਾਣੀ ਵੇਚਣ ਵਾਲੇ ਲੋਕ ਮਨਮਰਜ਼ੀ ਦੇ ਪੈਸੇ ਲੈ ਰਹੇ ਹਨ, ਜਿਸ ਦੇ ਚਲਦਿਆਂ ਲੋਕਾਂ ਵਿੱਚ ਕਾਫੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਆਓ ਵੇਖਦੇ ਹਾਂ ਪੂਰੀ ਰਿਪੋਰਟ, ਕੀ ਕਹਿਣਾ ਹੈ ਲੋਕਾਂ ਦਾ।
ਹਾਲਾਤ ਬਹੁਤ ਮਾੜੇ ਹੈਗੇ ਨੇ ਇੱਥੇ, ਸਾਡਾ ਤਾਂ ਇੱਥੇ ਰਹਿਣਾ ਬਹੁਤ ਮੁਸ਼ਕਿਲ ਹੈ। ਇਹ ਨਾਲੀਆਂ ਦਾ ਬਹੁਤ ਬੁਰਾ ਹਾਲ ਹੈ, ਪਾਣੀ ਦਾ ਨਿਕਾਸ ਕਿਸੇ ਪਾਸੇ ਨੂੰ ਹੈ ਨਹੀਂ ਤੇ ਸਾਡੇ ਛੋਟੇ ਛੋਟੇ ਬੱਚੇ ਹੈ ਤੇ ਨਾ ਗਲੀ 'ਚ ਰਸਤਾ ਕੋਈ ਆਉਣ ਨੂੰ ਜਾਣ ਨੂੰ, ਤੇ ਬੱਚਿਆਂ ਦੀ ਬਹੁਤ ਮੁਸ਼ਕਿਲ ਹੈਗੀ ਹੈ, ਸਕੂਲ ਜਾਣ ਨੂੰ ਵੀ ਮੁਸ਼ਕਿਲ ਹੈਗੀ ਹੈ। ਨਾਲ ਬਜ਼ੁਰਗਾਂ ਨੂੰ ਕੋਈ ਵੀ ਸਮੱਸਿਆ ਨਹੀਂ ਹੈਗੀ ਇੱਥੇ। ਹਾਂਜੀ, ਸਰਕਾਰ ਵੱਲੋਂ ਕੋਈ ਸੁਣਵਾਈ ਨਹੀਂ ਕਰਾ, ਇੱਥੇ ਆਉਂਦੇ ਤੇ ਸਾਰੇ ਨੇ, ਪਰ ਦੇਖ ਕੇ ਚੱਲ ਜਾਂਦੇ ਸਾਰੇ। ਪੀਣ ਵਾਲਾ ਪਾਣੀ ਵੀ ਮੁੱਲ ਲੈਂਦੇ ਪਏ ਨੇ ਇੱਥੇ।
ਜਦੋਂ ਅਸੀਂ ਬਹੁਤ ਹੀ ਮਾੜੇ ਹਾਲਾਤ ਆ, ਕੋਈ ਗਲੀਆਂ 'ਚ ਨਹੀਂ ਮਜ਼ਾ, ਕੋਈ ਨਾਲੀਆਂ 'ਚ ਨਹੀਂ, ਕੋਈ ਪਾਣੀ ਦੀ ਉਹ ਨਹੀਂ, ਪਾਣੀ ਦੀ ਬੜੀ ਤੰਗੀ ਆ ਤੇ ਹੋਰ ਡੰਗਰਾਂ ਦਾ ਵੀ ਮੁਸ਼ਕਲ ਆ, ਪੱਠੇ ਦੱਥੇ ਵੀ ਹੈਨੀ।
ਹੋਰ ਵੀ ਜਨਾਨੀਆਂ ਜਾਣ ਡੀਆਂ?
ਹਾਂਜੀ, ਹਾਂਜੀ, ਆਏ ਆ, ਅਸੀਂ ਖੁਦ ਮੰਗਵਾਏ ਆ, ਆਪਣੇ ਮੰਗਵਾਏ ਆ, ਅਸੀਂ ਖੁਦ ਪੈਸੇ ਨਾਲ ਮੰਗਵਾਏ ਆ ਅਸੀਂ ਖੁਦ। ਆਇਆ ਵੀ ਆ, ਨਹੀਂ ਅਸੀਂ ਨਹੀਂ ਕਹਿੰਦੇ ਵੀ ਨਹੀਂ ਆਇਆ, ਆਇਆ ਰਾਸ਼ਨ ਵੀ ਆਇਆ, ਪਰ ਹੁਣ ਜਿਹੜਾ ਇਹ ਅਸੀਂ ਕੋਲੋਂ ਕਰੇ ਜਾਂਦੇ ਆ, ਪਾਣੀ ਪੂਣੀ ਦਾ ਜਿਹੜਾ ਬੰਦੋਬਸਤ ਆ ਇਹ ਅਸੀਂ ਕੋਲ। ਹਾਂਜੀ, ਪੀਣ ਵਾਲਾ ਪਾਣੀ ਹੈ ਨਹੀਂ ਸਾਡੇ। ਵਾਟਰ ਸਪਲਾਈ ਆਇਆ, ਪਰ ਇਹ ਸਾਡੀ ਗਲੀ ਕਾਰਨ ਟੁੱਟੀ ਦੀ ਆ, ਪੈਪ ਟੁੱਟੀ ਦੀ ਆ। ਹਾਂ, ਉਹ ਪਾਣੀ ਖਰਾਬ ਆ, ਉਹ ਖਰਾਬ ਆ, ਪਾਣੀ ਪੀਣੇ ਦੇ ਲਾਇਕ ਨਹੀਂ, ਬਾਹਰੋਂ ਪਾਣੀ ਨਹੀਂ ਆਇਆ ਕਰਦਾ ਸਾਡੇ ਵਾਸਤੇ। ਅਸੀਂ ਖੁਦ ਆਪਣੇ ਪੈਸਿਆਂ ਦਾ ਮੰਗਵਾਏ ਨੇ ਆ।
ਸਾਡੇ ਪਿੰਡਾਂ ਦੇ ਹਾਲਾਤ ਬਹੁਤ ਮਾੜੇ ਆ। ਅਸੀਂ ਨਹੀਂ ਕਹਿੰਦੇ ਵੀ ਕੁਛ ਨਹੀਂ ਪੁੱਜ ਰਿਹਾ ਇੱਥੇ, ਪੁੱਜਿਆ, ਠੀਕ ਨਹੀਂ? ਕੁਛ ਤੇ ਸਿਫਾਰਸ਼ੀ ਚੱਲੇ ਕਰਦਾ ਕੰਮ, ਕੁਛ ਤੇ ਸਿਫਾਰਸ਼ੀ ਚੱਲੇ ਕਰਦਾ, ਜਿਹੜੇ ਨਹੀਂ ਬੰਦੇ ਬੋਲ ਸਕਦੇ ਉਹਨਾਂ ਨੂੰ ਪਿੱਛੇ ਆ। ਇਸੇ ਘਰ 'ਚ ਕਈ ਕਈ ਚੀਜ਼ਾਂ ਦੋ ਦੀ ਦੋਰੀ ਤੇਰੀ ਤੇਰੀ ਵਾਰ ਆਈ ਆ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਨਹੀਂ ਮਿਲੇ ਕਰਦੀ ਇਸ ਪਿੰਡ 'ਚ ਵੀ, ਕਿਉਂਕਿ ਇੱਥੇ ਵੀ ਸਿਫਾਰਸ਼ੀ ਲਾਗਤਬਾਜੀ ਬਹੁਤ ਚੱਲੇ ਕਰਦੀ ਆ। ਆਹੀ ਪਾਣੀ ਤੁਹਾਡੇ ਸਾਹਮਣੇ ਤੁਸੀਂ ਦੇਖਿਆ, ਮੁੱਲ ਲੈ ਕੇ ਆਣ ਦੇ ਆ। ਬੱਚੇ ਵੀ ਮੁੱਲ, ਬੱਚਿਆਂ ਨੂੰ ਪਾਣੀ ਚਾਹੀਦਾ, ਸਾਨੂੰ ਵੀ ਚਾਹੀਦਾ, ਰੋਟੀ ਬਣਾਉਣ ਵਾਸਤੇ ਵੀ ਪਾਣੀ ਚਾਹੀਦਾ। ਅਸੀਂ ਆਪਣੇ ਕੋਲੋਂ ਖਰਚਾ ਕਰਕੇ ਪਾਣੀ ਲਿਆਣ ਦੇ ਆ। ਸਾਨੂੰ ਇਹ ਚੀਜ਼ ਦੀ ਹੈ ਵੀ ਪਾਣੀ ਤੇ ਸਾਨੂੰ ਮੁਹੱਈਆ ਕਰਵਾਉਣ, ਨਾ ਰਾਸ਼ਨ ਦੇਣ ਸਾਨੂੰ। ਪਾਣੀ ਤੇ ਜ਼ਰੂਰੀ ਹੈ ਨਾ ਸਾਡੇ ਲਈ। ਰਾਸ਼ਨ ਤਾਂ ਅਸੀਂ ਚਲੋ ਇੰਨੇ ਜੋਗੇ ਹੈਗੇ ਆ ਵੀ ਅਸੀਂ ਕਮਾ ਸਕਦੇ ਹਾਂ, ਸਾਨੂੰ ਸਿਰਫ ਪਾਣੀ ਦੀ ਲੋੜ ਆ ਤਾਂ ਸਾਡੀ ਗਲੀ ਬਣਾਈ ਜਾਵੇ। ਇੱਥੇ ਦੇਖੋ ਵੀ ਮੱਛਰ, ਇੱਥੇ ਡੇਂਗੂ ਦਾ ਵੀ ਡਰ ਹੈਗਾ ਹੁਣ। ਜਿੰਨਾ ਇੱਥੇ ਪਾਣੀ ਦਾ ਗੰਦਾ ਹੋ ਚੁੱਕਾ ਨਾ, ਤੇ ਡੇਂਗੂ ਦਾ ਵੀ ਨੁਕਸਾਨ ਆ। ਨਹੀਂ, ਸਿਰਫ ਇੱਕ ਵਾਰ ਆਏ ਨਾ, ਤੇ ਉਹਨਾਂ ਨੇ ਬਾਰ-ਬਾਰ ਹੀ ਕੀਤੀ ਆ, ਕਿਸੇ ਦੇ ਉਹ ਨਹੀਂ ਦੇਖਿਆ ਵੀ ਜਾਂ ਫਿਰ ਕਿਸੇ ਨੂੰ ਘਰ ਦੇ ਵਿੱਚ ਜ਼ਿਆਦਾ ਸੈਲਾਬ ਆ, ਉਹਦੇ ਵਿੱਚ ਵੀ ਮੱਛਰ ਦਾ ਡੇਂਗੂ ਦਾ ਪੈਦਾ ਹੁੰਦਾ, ਪਰ ਉਹਨਾਂ ਨੇ ਉੱਥੇ ਨਹੀਂ ਕੀਤੀ। ਬਾਰ-ਬਾਰ ਹੀ ਮਾੜੀ ਮਾੜੀ ਕੀਤੀ ਉਹਨਾਂ ਨੇ ਤੇ ਚੱਲ ਗਏ ਨਾ। ਆ ਰਹੇ ਆ ਪਿੰਡਾਂ 'ਚ, ਅਸੀਂ ਨਹੀਂ ਕਹਿੰਦੇ ਵੀ ਨਹੀਂ ਆ ਰਹੇ, ਆ ਰਹੇ ਆ, ਸੜਕਾਂ ਤੋਂ ਜਾ ਰਹੇ ਆ। ਅੱਗੇ ਜਿੱਥੋਂ ਤੱਕ ਲੋੜ ਆ ਉੱਥੋਂ ਤੱਕ ਆਣ ਨਹੀਂ ਦਿੰਦੇ। ਸਿਰਫ ਉਹ ਆਪਣੇ ਦਿਖਣ ਡਿਆ ਵੀ ਕਿਹੜੇ ਵੱਡੇ ਵੱਡੇ ਲੋਕ ਆ, ਉਹਨਾਂ ਦੇ ਘਰਾਂ 'ਚ ਹੀ ਮੁੜ ਕੇ ਵਾਪਸ ਜਾਈ ਜਾ ਰਹੇ ਆ, ਗਰੀਬਾਂ ਦੇ ਤੱਕ ਨਹੀਂ ਪੁੱਜਣ ਦਿੰਦੇ ਉਹ। ਗਰੀਬਾਂ ਤੱਕ ਪੁੱਜਣ, ਅਸੀਂ ਵੀ ਕਹੀਏ ਵੀ ਆਏ ਹੀ, ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਆਏ, ਲੀਡਰ ਆਣ ਦੇ ਆ ਸਿਰਫ ਸੜਕ ਤੋਂ। ਸਾਨੂੰ ਵੀ ਜਿੱਦਾਂ ਅਸੀਂ ਗਲੀ ਵਿੱਚ ਰਹਿੰਦੇ ਹਾਂ, ਇਦਾਂ ਆਣ ਕੇ ਉਹ ਵੀ ਦਿਖਣ ਇੱਥੇ, ਪਤਾ ਲੱਗੇ। ਜਦੋਂ ਰਾਤ ਨੂੰ ਇਹ ਸੌਂਦੇ ਨਾ, ਇੰਨੀ ਮੁਸ਼ਕ ਆਉਂਦੀ ਹੈ ਨਾ ਗੰਦਗੀ ਦੀ, ਕੋਈ ਹਿਸਾਬ ਨਹੀਂ, ਰਾਤ ਸਾਡੇ ਕੋਲ ਸਾਹ ਨਹੀਂ ਲੈਣ ਹੁੰਦਾ।